ਸਤਿ ਸ਼੍ਰੀ ਅਕਾਲ ਜੀ ਸਾਰਿਆਂ ਤੋਂ ਪਹਿਲਾਂ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਗਾਉਂਦੇ ਜਾਓ ਦੇ ਵਿੱਚ। ਸੋ ਅੱਜ ਤੁਹਾਨੂੰ ਮੈਂ ਇੱਕ ਦੋ ਹਾਰਮੋਨੀਅਮ ਦੇ ਵਿੱਚ ਈਜ਼ੀ ਵੇ ਦੇ ਨਾਲ ਅਸੀਂ ਔਰ ਬਹੁਤ ਸੌਖੇ ਤਰੀਕੇ ਦੇ ਨਾਲ ਕਿਵੇਂ ਅਸੀਂ ਟਿਊਨ ਕੱਢ ਸਕਦੇ ਹਾਂ, ਕਿਉਂਕਿ ਜਦੋਂ ਜੇ ਅਸੀਂ ਹਾਰਮੋਨੀਅਮ ਸਿੱਖਣ ਦੀ ਗੱਲ ਕਰੀਏ ਤਾਂ ਫਿਰ ਸਾਨੂੰ ਬਹੁਤ ਟਾਈਮ ਲੱਗ ਜਾਂਦਾ, ਸਾਲ ਆਉਣਾ, ਉਹਦੇ ਬਾਅਦ 'ਚ ਫਿਰ ਕਾਫੀ ਕੁਛ ਹੁੰਦਾ ਆ ਜੇ ਆਪਾਂ ਬੇਸਿਕ ਦੇ ਤੌਰ 'ਤੇ ਜਾਈਏ। ਪਰ ਕੁਝ ਕੁ ਹੁੰਦੇ ਹਨ ਕਿ ਜਿਨ੍ਹਾਂ ਨੂੰ ਕਿ ਬਹੁਤ ਸ਼ੌਂਕ ਹੁੰਦਾ ਹੈ ਕਿ ਆਪਾਂ ਜ਼ਰੂਰ ਕੋਈ ਤਾਂ ਕੋਈ ਟਿਊਨ ਕੱਢੀਏ, ਹੈ ਨਾ, ਅਤੇ ਉਹਨਾਂ ਦੇ ਵਾਸਤੇ ਇਹ ਮੈਂ ਅੱਜ ਦਾ ਜੋ ਐਪੀਸੋਡ ਲੈ ਕੇ ਆਇਆ। ਸੋ ਕਿੱਦਾਂ ਆਪਾਂ ਟਿਊਨ ਕੱਢ ਸਕਦੇ ਹਾਂ ਬੜੇ ਸੌਖੇ ਤਰੀਕੇ ਦੇ ਨਾਲ, ਉਹ ਤੁਹਾਨੂੰ ਸਮਝਾਇਆ ਜਾਊਗਾ। ਬਿਗਨਰਸ ਜਿਹੜੇ ਆ ਉਹ ਵੀ ਉਹਨਾਂ ਦੇ ਵਾਸਤੇ ਵੀ ਆ, ਔਰ ਜਿਹੜੇ ਥੋੜ੍ਹਾ ਬਹੁਤਾ ਜਾਣਦੇ ਆ ਉਹਨਾਂ ਦੇ ਵਾਸਤੇ ਵੀ ਆ ਇਹ ਵੀਡੀਓ। ਸੋ ਆਪਾਂ ਅੱਜ ਲਵਾਂਗੇ ਸ਼ਬਦ ਜੋ ਮਾਂਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਸੋ ਤੁਹਾਨੂੰ ਪਤਾ ਹੈ ਕਿ ਇਹ ਹਾਰਮੋਨੀਅਮ ਆ, ਪਹਿਲਾਂ ਹਾਰਮੋਨੀਅਮ ਆਪਣੇ ਸਾਹਮਣੇ ਰੱਖ ਲੈਣਾ ਆ। ਸੋ ਪਹਿਲੀਆਂ ਜਿਹੜੀਆਂ ਆ ਪੰਜ ਕਾਲੀਆਂ ਸੁਰਾਂ ਛੱਡ ਦੇਣੀਆਂ ਆ, ਇੱਕ ਦੋ ਤਿੰਨ ਚਾਰ ਪੰਜ, ਫਿਰ ਅਗਲੀਆਂ ਛੱਡ ਦੇਣੀਆਂ ਦੋ ਕਾਲੀਆਂ, ਅਤੇ ਇੱਥੋਂ ਆਪਾਂ ਸ਼ੁਰੂ ਕਰਨਾ ਜੀ ਕੰਮ ਗਾਣਾ। ਅਤੇ ਜਿੱਥੋਂ ਕਿ ਜੇ ਆਪਾਂ ਜਿਹੜੇ ਥੋੜ੍ਹਾ ਬਹੁਤ ਸਿੱਖੇ ਆ ਉਹਨਾਂ ਦੀ ਗੱਲ ਕਰੀਏ ਤਾਂ ਇਹਨੂੰ ਸਾ ਮੰਨ ਕੇ ਉਹ ਵਜਾਉਣਗੇ, ਅਤੇ ਜਿਹੜੇ ਨਵੇਂ ਆ ਉਹਨਾਂ ਦੇ ਵਾਸਤੇ ਗੱਲ ਇਹ ਆ ਕਿ ਜਿਹੜੇ ਗਬਲੇ ਤਿੰਨ ਸੁਰ ਸਾਡੇ ਕਾਲੇ ਆ ਅਤੇ ਉਹਨਾਂ ਦਾ ਜੋ ਪਹਿਲਾ ਸੁਰ ਆ ਉਹ ਆਪਾਂ ਲੈ ਲੈਣਾ ਆ, ਉਸ ਤੋਂ ਸ਼ੁਰੂ ਕਰਨਾ ਆ। ਮੈਂ ਤੁਹਾਨੂੰ ਦੱਸਾਂਗਾ ਕਿ ਆਪਾਂ ਹਾਰਮੋਨੀਅਮ ਦੇ ਉੱਤੇ ਕਿੱਦਾਂ ਇਹ ਟਿਊਨ ਕੱਢ ਸਕਦੇ ਹਾਂ। ਸਾਰਿਆਂ ਤੋਂ ਪਹਿਲਾਂ ਆਪਾਂ ਜਿਹੜਾ ਸੁਰ ਦੇ ਨਾਲ ਆਪਣੀ ਆਵਾਜ਼ ਮਿਲਾਉਣੀ ਆ। ਇਹ ਹਮਿੰਗ ਵੀ ਹੋ ਸਕਦੀ ਆ ਜਾਂ ਆਪਾਂ ਇਹਨੂੰ ਆ ਦੇ ਨਾਲ ਵੀ ਆਵਾਜ਼ ਨੂੰ ਮਿਲਾ ਸਕਦੇ ਹਾਂ, ਜਿਵੇਂ ਆ। ਕਿਸੇ ਢੰਗ ਨਾਲ ਵੀ ਆਪਾਂ ਆਪਣੀ ਆਵਾਜ਼ ਨੂੰ ਇਸ ਦੇ ਨਾਲ ਮਿਲਾਉਣਾ ਆ ਅਤੇ ਉਸ ਤੋਂ ਬਾਅਦ ਆਪਾਂ ਸ਼ੁਰੂ ਕਰਨਾ ਆ। ਜੋ ਮਾਂਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਹੁਣ ਦੇਖੋ ਮੈਂ ਕਿੱਥੋਂ ਵਜਾਇਆ ਸੀਗਾ, ਇੱਥੋਂ। ਇਹਨੂੰ ਇਹਨੂੰ ਪਹਿਲਾਂ ਨੱਪ ਲੈਣਾ, ਉਹਦੇ ਬਾਅਦ ਦੱਬ ਲੈਣਾ ਤੇ ਇਹ ਉਹਦੇ ਬਾਅਦ 'ਚ ਇਹ ਨੂੰ ਆਹ ਸੁਰ ਜਿਹੜਾ ਇਹਨੂੰ ਨੱਪਣਾ। ਜੋ ਮਾਂਗੇ ਜੋ ਮਾਂਗੇ, ਦੇਖੋ ਜੋ ਇੱਥੇ ਜੋ ਜੋ ਮਾਂਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਬੜੇ ਸੌਖੇ ਤਰੀਕੇ ਦੇ ਨਾਲ ਮੈਂ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਤੁਹਾਨੂੰ। ਦੇਖੋ, ਜੋ ਜੋ ਮਾਂਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਜਿਹੜੇ ਥੋੜ੍ਹਾ ਬਹੁਤਾ ਜਾਣਦੇ ਆ ਉਹਨਾਂ ਦੇ ਵਾਸਤੇ ਦੱਸ ਦੇਵਾਂ ਕਿ ਜਦ ਜੇ ਆਪਾਂ ਇਸ ਸੁਰ ਨੂੰ ਸਾ ਮੰਨ ਲਈਏ, ਸਾ ਗਾ ਰੇ ਸਾ, ਹੈ ਨਾ? ਜੋ ਮਾਂਗੇ ਠਾਕੁਰ ਸਾ ਰੇ ਸਾ, ਜੋ ਮਾਂਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਜੇ ਆਉਂਦਿਆਂ ਤੁਸੀਂ ਆਹ ਸੁਰ ਲਾਉਣਾ, ਲਾ ਵੀ ਸਕਦੇ ਆ, ਨਹੀਂ ਵੀ ਤਾਂ ਨਹੀਂ ਵੀ ਲਾ ਸਕਦੇ। ਜਿੱਦਾਂ ਜੋ ਮਾਂਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਕਿਉਂਕਿ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਬੜੇ ਸੌਖੇ ਤਰੀਕੇ ਦੇ ਨਾਲ, ਕਿਉਂਕਿ ਜਦੋਂ ਬੰਦਾ ਸਿੱਖਦਾ ਹੁੰਦਾ ਨਾ, ਉਹਨੂੰ ਪਤਾ ਨਹੀਂ ਹੁੰਦਾ, ਉਹ ਫਿਰ ਉਹਨੂੰ ਇਹ ਹੁੰਦਾ ਹੈ ਕਿ ਜੇ ਆਪਾਂ ਤੇਜ਼ ਤੇਜ਼ ਵਜਾਉਣਾ ਸ਼ੁਰੂ ਕਰ ਦਈਏ ਹਾਰਮੋਨੀਅਮ ਤਾਂ ਉਹਨੂੰ ਇਹ ਲੱਗਦਾ ਕਿ ਬਹੁਤ ਤੇਜ਼ ਤੇਜ਼ ਦੱਸ ਰਹੇ ਆ ਸਾਨੂੰ, ਮੈਨੂੰ ਸਮਝ ਨਹੀਂ ਕੁਛ ਆ ਰਹੀ। ਸੋ ਮੇਰੇ ਨਾਲ ਨਾਲ ਗਾਓ ਔਰ ਮੇਰੇ ਨਾਲ ਨਾਲ ਹਾਰਮੋਨੀਅਮ ਵਜਾਓ। ਜੋ ਮਾਂਗੇ, ਪਹਿਲਾਂ ਇੰਨਾ ਵਜਾਓ, ਜੋ ਮਾਂਗੇ ਠਾਕੁਰ, ਜੋ ਮਾਂਗੇ ਠਾਕੁਰ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਮੈਨੂੰ ਲੱਗਦਾ ਕਿ ਤੁਹਾਨੂੰ ਸਮਝ ਆ ਗਈ ਹੋਊਗੀ ਇੰਨੇ ਇੰਨੀ ਗੱਲ ਦੀ। ਇੱਕ ਵਾਰ ਫਿਰ ਦੇਖ ਲਓ। ਜੋ ਮਾਂਗੇ ਸਾ ਗਾ ਗਾ ਸਾ ਗਾ ਗਾ ਰੇ ਸਾ ਰੇ ਗਾ ਰੇ, ਹਨਾ? ਜੋ ਮਾਂਗੇ ਠਾ ਸਾ ਰੇ ਰੇ ਨਹੀਂ ਸਾ ਗਾ ਗਾ ਰੇ ਰੇ, ਜੋ ਮਾਂਗੇ ਠਾਕੁਰ ਰੇ ਰੇ ਸਾ ਰੇ ਸਾ ਗਾ ਰੇ ਰੇ ਸਾ ਰੇ, ਜੋ ਮਾਂਗੇ ਠਾਕੁਰ ਸਾ ਗਾ ਗਾ ਰੇ ਰੇ ਸਾ ਰੇ ਸਾ ਗਾ ਗਾ ਰੇ ਰੇ ਸਾ ਰੇ, ਜੋ ਮਾਂਗੇ ਠਾਕੁਰ ਆਪ ਰੇ ਗਾ ਰੇ ਗਾ ਰੇ ਰੇ ਗਾ ਰੇ ਰੇ ਗਾ ਰੇ, ਜੋ ਮਾਂਗੇ ਠਾਕੁਰ ਆਪਣੇ ਤੇ ਸਾ ਸਾ ਧਾ ਪਾ ਸਾ ਸਾ ਧਾ ਪਾ ਸਾ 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 ਰੇ ਗਾ ਰੇ ਸਾ ਸਾ, ਜੋ ਮਾਂਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਸਮਝੋ, ਬਹੁਤ ਸੌਖੇ ਤਰੀਕੇ ਦੇ ਨਾਲ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ। ਦੇਖੋ, ਜੋ ਮਾਂਗੇ, ਇੱਥੇ ਜੋ, ਇੱਥੇ ਮੰਗੇ, ਜੋ ਮਾਂਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਅੱਗੇ ਚੱਲੀਏ ਜੀ। ਨਾਨਕ ਦਾਸ ਮੁਖ ਤੇ ਜੋ ਬੋਲੇ, ਇਹਾਂ ਉਹਾਂ ਸੱਚ ਹੋਵੈ।
ਦੇਖੋ, ਨਾਨਕ ਦਾਸ, ਨਾਨਕ ਗਾ ਤੋਂ, ਨਾਨਕ ਦਾਸ, ਨਾਨਕ ਦਾਸ, ਪਾ ਤੇ ਰੁਕਣਾ। ਨਾਨਕ ਦਾਸ ਮੁਖ ਤੇ ਜੋ ਬੋਲੇ, ਨਾਨਕ ਦਾਸ ਮੁਖ ਤੇ ਜੋ ਬੋਲੇ, ਇਹਾ ਉਹਾ ਸੱਚ ਹੋਵੈ। ਜੋ ਮਾਂਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਕਿਉਂਕਿ ਸਾਨੂੰ ਜਦੋਂ ਕਿਤੇ ਸਾਡੀ ਰੂਹ ਕਰਦੀ ਆ ਨਾ ਕਿ ਅਸੀਂ ਹਾਰਮੋਨੀਅਮ ਵਜਾਈਏ, ਜੇ ਆਪਾਂ ਸ਼ਬਦ ਇਹ ਕੱਢ ਕੇ ਵਜਾਉਂਦੇ ਆ ਤਾਂ ਸਾਨੂੰ ਬੜੀ, ਸਾਡੇ ਮਨ ਨੂੰ ਬੜੀ ਸ਼ਾਂਤੀ ਮਿਲਦੀ ਆ। ਕਿਉਂਕਿ ਜੇ ਅਸੀਂ ਹਾਰਮੋਨੀਅਮ ਵੀ ਆਪ ਵਜਾਈਏ ਔਰ ਆਪ ਹੀ ਇਸ ਸ਼ਬਦ ਨੂੰ ਗਾਈਏ ਤਾਂ ਫਿਰ ਬਹੁਤ ਜ਼ਿਆਦਾ ਆਨੰਦ ਆਉਂਦਾ ਆ। ਸੋ ਇੱਕ ਵਾਰ ਫਿਰ ਦੇਖ ਲਓ। ਜੋ ਮਾਂਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਨਾਨਕ ਦਾਸ, ਇੱਥੇ ਨਾਨਕ, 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 ਨਾਨਕ ਦਾਸ, ਦਾਸ ਵੀ ਇੱਥੇ, ਨਾਨਕ ਦਾਸ ਮੁਖ, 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 ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਜੋ ਮਾਂਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਬੜੇ ਸੌਖੇ ਤਰੀਕੇ ਦੇ ਨਾਲ ਮੈਂ ਤੁਹਾਨੂੰ ਸਮਝਾ ਰਿਹਾ। ਹੁਣ ਨਾਨਕ ਦਾਸ ਦੇਖੋ, ਨਾਨਕ ਦਾਸ, ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਜੋ ਮਾਂਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਕਿਉਂਕਿ ਉੱਦਾਂ ਵੱਜਣ ਨੂੰ ਤਾਂ ਸਾਰੀਆਂ ਉਂਗਲਾਂ ਵੀ ਆਪਾਂ ਵਰਤੋਂ ਵਿੱਚ ਲਿਆ ਸਕਦੇ ਹਾਂ, ਪਰ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਇਹ ਦੋ ਉਂਗਲਾਂ ਦੇ ਨਾਲ ਕਿ ਤੁਹਾਨੂੰ ਪਤਾ ਲੱਗ ਜਾਏ ਕਿ ਕੱਲੀ ਕੱਲੀ ਸੁਰ ਕਿਹੜੀ ਕਿਹੜੀ ਵੱਜਣੀ ਆ, ਕਿੱਦਾਂ ਕਿੱਦਾਂ ਵੱਜਣੀ ਆ। ਵਜਾਉਣ ਨੂੰ ਤਾਂ ਆਪਾਂ ਇੱਦਾਂ ਹੀ ਵਜਾ ਸਕਦੇ ਹਾਂ। ਪਰ ਇੱਥੇ ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਦੋ ਸੁਰਾਂ, ਦੋ ਉਂਗਲਾਂ ਦੇ ਨਾਲ, ਕਿਉਂਕਿ ਜਿਹੜੇ ਬਿਗਨਰਸ ਹੁੰਦੇ ਆ ਨਾ, ਉਹਨਾਂ ਦਾ ਪੂਰੀਆਂ ਉਂਗਲਾਂ ਬਹੁਤ ਹੌਲੀ ਹੌਲੀ ਚੱਲਦੀਆਂ ਆ। ਇਸ ਕਰਕੇ ਤੁਹਾਨੂੰ ਇਹਨਾਂ ਦੋ ਉਂਗਲਾਂ ਦੇ ਨਾਲ ਹੀ ਮੈਂ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ। ਜੋ ਮਾਂਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਜੋ ਮਾਂਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਸੋ ਇਹਨਾਂ ਸਾਰਿਆਂ ਨੇ ਵਜਾਉਣਾ ਆ, ਵਜਾ ਕੇ ਪ੍ਰੈਕਟਿਸ ਕਰਨੀ ਘਰ ਦੇ ਵਿੱਚ ਤੇ ਅਗਲੇ ਐਪੀਸੋਡ ਦੀ ਉਡੀਕ ਕਰਨੀ ਆ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਸਾਡੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ, ਕਿਉਂਕਿ ਨਵੀਆਂ ਨਵੀਆਂ ਵੀਡੀਓ ਹੁਣ ਪਾਉਣੀਆਂ ਆ। ਹਾਰਮੋਨੀਅਮ ਸਿੱਖਣਾ ਬਹੁਤ ਸੌਖਾ ਕਰ ਦੇਣਾ ਆ, ਇਸ ਲਈ ਸਾਰਿਆਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਆ ਤੇ ਨਾਲ ਦੀ ਨਾਲ ਲਾਈਕ, ਕਮੈਂਟ ਤੇ ਸ਼ੇਅਰ ਵੀ ਕਰ ਦੇਣਾ ਆ।